ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਵੀਡੀਓ ਬਣਾਉਣ ਲੱਗੇ ਆਪਣੇ ਫਾਰਮ ਤੇ। ਇੱਕ ਆਪਾਂ ਨੇ ਝੋਟੀ sale ਕਰੀ ਆ, ਬਾਈ ਉਹਨਾਂ ਦੇ ਫਾਰਮ ਤੇ ਜਾਊਗੀ। ਕੀ ਫਾਰਮ ਦਾ ਨਾਮ ਰੱਖਤਾ ਜੀ ਫਿਰ?
ਇਹ ਆਪਾਂ ਰੱਖਿਆ ਏਕਮਜੋਤ ਮੋਹਰਾ dairy farm.
Ekamjot Mohra Breeding farm.
breeding farm.
ਕਿਉਂ ਬਰੀਡਿੰਗ ਤੇ ਤਾਂ ਵੀ ਬਾਈ ਬਰੀਡ ਨੂੰ ਲੈ ਕੇ ਕੰਮ ਕਰਦੇ ਆ। 2-3 ਸਾਲ ਹੋ ਗਏ ਆਪਾਂ ਨਾਲ ਵਰਤਦਿਆਂ ਨੂੰ। ਹੁਣ ਹੋ ਗਏ ਪਸ਼ੂ 20-25 ਦੇ ਨੇੜੇ?
ਹੋ ਹੀ ਗਏ, 21, 20-21 ਹੋਈ ਗਏ।
20-21 ਹੋ ਗਏ ਬਾਈਆਂ ਦਾ। ਤੁਹਾਨੂੰ ਆਪਾਂ ਸ਼ੈੱਡ ਵੀ ਦਿਖਾਵਾਂਗੇ ਵੀਡੀਓ 'ਚ, ਬੜਾ ਤਕੜਾ ਸਿਸਟਮ ਬਣਿਆ। ਝੰਬਾਲ ਆ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨ।
ਖਾਸ ਝੰਬਾਲ ਪਿੰਡ?
ਇਹ ਨਹੀਂ, ਫਾਰਮ ਆਪਣਾ ਹੈਗਾ ਇਹ ਬਘਿਆੜੀ।
ਠੀਕ ਹੈ ਜੀ।
ਪਿੰਡ ਆਪਣਾ ਝਬਾਲ।
ਪਿੰਡ ਆਪਣਾ ਝੰਬਾਲ।
ਇਹ ਫਾਰਮ ਹੈਗਾ ਬਘਿਆੜੀ।
ਫਾਰਮ ਹੈਗਾ ਬਘਿਆੜੀ। ਦੇਖੋ, ਉਸ ਏਰੀਏ 'ਚੋਂ ਨੇ ਬਾਈ ਜੁੜੇ ਹੋਏ ਤੇ ਬਰੀਡ ਤੇ ਕੰਮ ਕਰ ਰਹੇ ਨੇ। ਅੱਗੇ ਸੋਚਣਗੇ, ਅੱਗੇ sale ਪਰਚੇਜ ਦਾ ਵੀ ਕੰਮ ਕਰਾਂਗੇ, ਹਨਾ?
ਚੰਗੀ ਚੰਗੀ ਬਰੀਡ ਦੇ ਖੜ ਕੇ ਨਾ
ਹਾਂਜੀ, ਹਾਂ, ਚੰਗੀ ਚੰਗੀ। ਤੁਸੀਂ ਵੀ ਇੱਕ ਵਾਰੀ ਉਸ ਏਰੀਏ ਨਾਲ ਜਿਹੜੇ ਕੋਈ ਬਿਲੋਂਗ ਕਰਦੇ, ਇੱਕ ਵਾਰੀ ਬਾਈ ਦਾ ਫਾਰਮ ਜ਼ਰੂਰ ਦੇਖ ਕੇ ਆਇਓ। ਬਾਹਲਾ ਸੋਹਣਾ ਬਣਿਆ, ਮੇਰੇ ਤੇ ਬਾਹਲਾ ਫਿੱਟ ਆ ਮੇਰੇ ਵੀ।
ਬੜਾ ਬੜਾ ਸੋਹਣਾ।
ਹਾਂ ਹਾਂ, ਆਪਾਂ ਵੀ ਕਦੇ ਸ਼ੂਟ ਕਰਾਂਗੇ ਵੀਡੀਓ ਇੱਕ ਦੋ ਦਿਨਾਂ ਤੱਕ, ਫਿਰ ਆਪਾਂ ਤੁਹਾਨੂੰ ਆਪਣੇ ਚੈਨਲ ਤੇ ਉਸ ਫਾਰਮ ਦੀ ਵੀਡੀਓ ਦਿਖਾਵਾਂਗੇ ਕੀ ਗੱਲਬਾਤ ਹੈ। ਅੱਜ ਇੱਕ ਮੀਣੀ ਝੋਟੀ ਦਿੱਤੀ ਆ ਬਾਈਆਂ ਨੂੰ, ਵਾਧਾ ਕਰੇ, ਹਨਾ? ਹਾਂ, ਵਾਧਾ ਕਰੇ ਬਾਈਆਂ ਨੂੰ। ਆਜੋ, ਇੱਕ ਮੈਂ ਤੁਹਾਨੂੰ ਹੋਰ ਗੱਲ ਦਿਖਾਉਣਾ। ਤੇ ਜਿਹੜੇ ਤੁਸੀਂ ਭਰਾ ਕਈ ਵਾਰੀ ਕਮੈਂਟ ਵੀ ਕਰਦੇ ਆ ਹਨਾ ਵੀ ਐਵੇਂ ਐਵੇਂ ਵਪਾਰ ਐਵੇਂ ਐਵੇਂ, 1,25,000 ਦੀ ਮੱਝ ਲੈਤੀ ਹੋਈ ਅੱਜ ਆਪਾਂ ਕੁੱਲ 35,000 ਦੀ sale ਕਰੀ ਆ। ਕਈ ਵਾਰੀ ਦਿੱਕਤਾਂ ਆ ਜਾਂਦੀਆਂ ਹੁੰਦੀਆਂ ਨੇ ਹਨਾ, ਇਹ ਵਪਾਰ ਆ, ਵਾਧਾ ਘਾਟਾ ਚੱਲਦਾ ਰਹਿੰਦਾ, ਐਡਜਸਟਮੈਂਟ ਚੱਲਦੀ ਰਹਿੰਦੀ ਆ। ਤੇ ਗੱਲ ਕਰ ਲਾਂ ਵੀ ਜੇ ਇਹ ਆਪਣੇ ਲਵੋਂ ਆਉਣ ਸਾਰ ਵਿਕ ਕੇ ਅੱਗੇ ਚਲੀ ਜਾਂਦੀ ਤਾਂ ਅਗਲਾ ਤਾਂ ਕਹਿੰਦਾ ਹਨਾ ਵੀ ਸਾਡੇ ਨਾਲ ਠੱਗੀ ਹੋ ਗਈ। ਮੇਨ ਤੁਹਾਨੂੰ ਮੈਂ ਠੱਗੀ ਵਾਲੀ ਗੱਲ ਦੱਸਦਾ, ਇਹ ਨੇ ਭਰਾਵੋ ਸਾਹਾਂ ਵਾਲੀਆਂ ਚੀਜ਼ਾਂ, ਸਾਰਾ ਕੁਝ ਹੁੰਦਾ ਇਹ ਚ। ਜੇ ਉਹੀ ਗੱਲ ਫੇਰ ਹੁਣ ਜਿਹੜੇ ਤੋਂ ਅਸੀਂ ਖਰੀਦ ਕੇ ਲੈ ਕੇ ਆਏ ਆ, ਅਸੀਂ ਚਾਹੇ ਇਹ ਚੋਂ 10,000 ਆਪਣਾ ਇਲਾਜ ਵਾਂਗੂ ਲੱਗ ਗਿਆ, ਇਹ ਚੋਂ ਚਾਹੇ ਆਪਾਂ ਨੇ ਲੱਖ ਰੁਪਈਆ ਘਟਾ ਲਿਆ, ਪਰ ਆਪਾਂ ਅਗਲੇ ਨੂੰ ਨਹੀਂ ਜਾ ਕੇ ਕਹਿਣਾ ਵੀ ਤੈਂ ਸਾਡੇ ਨਾਲ ਠੱਗੀ ਹੁੰਦੀ। ਇਹ ਹੁੰਦਾ ਬਾਈ ਵਪਾਰੀ ਦਾ ਜਿਗਰਾ, ਕਿ ਵਪਾਰੀ ਨੂੰ ਪਤਾ ਹੁੰਦਾ ਯਾਰ ਵੀ ਨਾ ਅਗਲੇ ਦੇ ਸਾਰੇ ਜਿਹੜੇ ਆਪਣੇ ਕੋਈ ਭਰਾ ਘਰੇਲੂ ਮੱਝ ਲੈ ਕੇ ਜਾਂਦੇ ਆ, ਉਹਨੂੰ ਐ ਹੁੰਦਾ ਵੀ ਪਤਾ ਨਹੀਂ ਯਾਰ ਵਪਾਰੀ ਨੇ ਸਾਡੇ ਨਾਲ ਜਾਣ ਬੁੱਝ ਕੇ ਠੱਗੀ ਕਰ ਲਈ। ਇਹ ਮੱਝ ਚੰਗੀ ਭਲੀ ਮੈਂ ਲੈ ਕੇ ਆਉਣਾ, 16 ਕਿਲੋ ਦੁੱਧ ਤਿਆਰ ਸੀਗਾ, ਵਧੀਆ ਮੱਝ ਸੀਗੀ, ਪੋਲੀ ਪੋਲੀ ਚਵਾਈ ਸੀਗੀ। ਤੇ ਉਹੀ ਗੱਲ ਆ, ਹੁਣ ਜਾ ਕੇ ਚਲੋ ਦਿੱਕਤ ਆ ਗਈ, ਬਿਮਾਰ ਟੈਟਨਸ ਵਾਲਾ ਕੰਮ ਕਹਿ ਲਓ ਹਨਾ, ਵੀ ਲੱਕੜ ਦੀ ਮੱਝ ਬਣ ਗਈ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਬਿਲਕੁਲ ਇਲਾਜ ਵੀ ਬਹੁਤ ਕਰਾਇਆ ਯਾਰ, ਪਰ ਅੱਜ ਹਾਰ ਕੇ ਵੀ ਚੱਲ ਜਿਹੜਾ 35,000 ਜੇਬ 'ਚ ਪੈਂਦਾ ਉਹੀ ਪਾ ਲਾ, ਲੱਖ ਤਾਂ ਘਟਦਾ ਘਟਦਾ, 35 ਤਾਂ ਚੱਲ ਐਂ ਹੁੰਦਾ ਨਾ ਵੀ ਕਹਿੰਦੇ ਨੀ ਹੁੰਦੇ ਵੀ ਜਾਂਦੇ ਚੋਰ ਦੀ ਪੱਗੇ ਸਹੀ। ਤੇ ਇਹੀ ਗੱਲ ਮੈਂ ਤੁਹਾਡੇ ਨਾਲ ਇਹ ਤਾਂ ਸਾਂਝੀ ਕਰਦਾ, ਮੈਨੂੰ ਇਹ ਮੱਝ ਵੀ ਦਿਖਾਉਣ ਦਾ ਐ ਸ਼ੌਂਕ ਨਹੀਂ ਵੀ ਮੈਨੂੰ ਘਾਟਾ ਪਿਆ। ਮੈਂ ਤੁਹਾਡੇ ਨਾਲ ਇਹ ਦਲੀਲ ਨਹੀਂ ਕਹਿੰਦਾ ਹੈਗਾ ਵੀ ਮੈਨੂੰ ਅੱਜ ਘਾਟਾ ਪਿਆ ਵੀ ਨਫੇ ਵਾਰ। ਕਈ ਕਹਿੰਦੇ ਨੇ, ਕਮੈਂਟ ਵੀ ਕਈ ਕਰਨਗੇ ਵੀ ਘਾਟੇ ਵਾਲੀ ਤਾਂ ਦੱਸਣ ਲੱਗ ਜਾਂਦੇ ਹੋ, ਜਦੋਂ ਨਫਾ ਬਣਦਾ ਉਦੋਂ ਨਹੀਂ ਦੱਸਦੇ। ਗੱਲ ਨਫੇ ਘਾਟੇ ਦੀ ਨਹੀਂ ਹੈਗੀ, ਗੱਲ ਹੈਗੀ ਆ ਵੀ ਵਪਾਰੀ ਤੇ ਆਮ ਬੰਦੇ ਦੀ। ਜੇ ਇਹ ਮੱਝ ਮੈਥੋਂ ਆਉਣ ਸਾਰ ਕੋਈ ਆਮ ਬੰਦਾ ਲੈ ਜਾਂਦਾ ਤੇ ਅਗਲੇ ਦੇ ਜਾ ਕੇ ਹੋ ਜਾਂਦੀ ਇਹ ਬਿਮਾਰ, ਤਾਂ ਅਗਲਾ ਇਹ ਕਹਿੰਦਾ ਵੀ ਪਤਾ ਨਹੀਂ ਹੈਪੀ ਸੰਧੂ ਨੇ ਸਾਡੇ ਨਾਲ ਠੱਗੀ ਮਾਰ ਲਈ। ਗੱਲ ਇਹ ਪਰ ਇਹੀ ਗੱਲ ਆ ਵੀ ਇਹ ਸਾਹ ਵਾਲੀਆਂ ਚੀਜ਼ਾਂ ਨੇ, ਇਹਨਾਂ ਦਾ ਇਹ ਨਹੀਂ ਪਤਾ ਕਦੋਂ ਵੀ ਕਦੇ ਵੀ ਕੀ ਹੋ ਸਕਦਾ ਹਨਾ। ਤਾਂ ਉਹੀ ਗੱਲ ਫੇਰ ਆ ਵੀ ਮੈਂ ਅਗਲੇ ਨੂੰ ਮੈਂ ਨਹੀਂ ਜਾ ਕੇ ਕਹਿੰਦਾ ਵੀ ਮੇਰੇ ਨਾਲ ਠੱਗੀ ਮਾਰ ਲਈ, ਕਿਉਂ ਇਹ ਮੁਕੱਦਰ ਦੀ ਗੱਲ ਆ, ਜਦੋਂ ਜਿਹੜਾ ਘਾਟਾ ਵਾਧਾ ਆਪਣੇ ਲਿਖਿਆ ਹੋਇਆ ਤੇ ਉਹ ਹਰ ਹੀਲੇ ਹੁੰਦਾ। ਇਹੀ ਕਹਿਣਾ ਵੀ ਕਦੋਂ ਵੀ ਕੋਈ ਵੀ ਭਰਾ ਚਾਹੇ ਕੋਈ ਮੇਥੋਂ ਲੈ ਕੇ ਜਾਂਦਾ, ਕਿਤੋਂ ਵੀ ਲੈ ਕੇ ਜਾਂਦਾ, ਇਹ ਅਗਲੇ ਦੇ ਤੁਸੀਂ ਅਗਲੇ ਦੇ ਕੀਲੇ ਤੇ ਤਸੱਲੀ ਕਰ ਲਿਆ ਕਰੋ। ਬਾਅਦ 'ਚ ਇਹ ਸਾਹ ਵਾਲੀਆਂ ਚੀਜ਼ਾਂ ਦੀ ਕੋਈ ਤਸੱਲੀ ਨਹੀਂ ਹੈਗੀ, ਕੀ ਹੋ ਜੇ, ਕੀ ਗੱਲਬਾਤ ਹੋ ਜੇ, ਕੀ ਢਿੱਲ ਮੱਠ ਹੋ ਜੇ ਹਨਾ। ਇਹੀ ਆ, ਇਹ ਤਾਂ ਉਹੀ ਗੱਲ ਫੇਰ ਵੀ ਬੰਦਿਆਂ ਦਾ ਨਹੀਂ ਪਤਾ, ਇਹ ਤਾਂ ਫੇਰ ਵੀ ਪਸ਼ੂ ਨੇ ਹਨਾ। ਲੈ ਚੜਾਓ ਫਿਰ ਬਾਬਲੇ।
ਨਾ ਸਾਰੇ।
ਦੇਖੀ ਲੈ, ਜਮੀ ਸਿੱਧੀ ਨੂੰ ਸਿੱਧੀ ਹੋ ਗਈ।
ਡੰਡਾ ਲਿਆ ਬਾਈ, ਡੰਡਾ ਹੋ ਡੰਡਾ ਲਿਆ।
ਚੱਲ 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 ਚੱਲ।
ਹਾਂ, ਧੱਕਾ ਲਾ ਕਰਕੇ ਥੋੜਾ ਜਿਹਾ ਲਾ ਦੇ ਅੱਗੇ ਨੂੰ ਡੱਲ।
ਕਰਦਿਆਂ ਨੂੰ ਮਾੜਾ ਜਿਹਾ ਹੋ ਜਾਂਦੇ ਯਾਰ ਵਿਚਾਰੀ ਨੂੰ ਸੈੱਟ। ਕੀ ਭੈਣ ਚੋ।
ਚਲੋ ਬਈ ਧੱਕ ਮਾੜੀ ਜੀ।
ਚੱਕੀ ਡਾਲਾ।
ਹਾਂ, ਆ ਦੇਖੀ ਦੇਖੀ ਬਾਬਲੇ, ਧਕਾ ਦੇ ਲੱਤ ਨਾਲ,
ਓਏ ਮੇਰਾ ਤਾਂ ਮਨ ਦੁਖੀ ਹੋ ਗਿਆ।
ਲੱਤ ਨਾਲ ਉਹ ਉੱਤੋਂ ਚੈਨਰ ਫੜ ਲੈ।
ਬੰਗਾ ਤਾਂ ਪਾ ਲੈ ਯਾਰ।
ਮਾਂਗਾ ਡਿੱਗ, ਚੱਲ ਤੈਨੂੰ ਕੀ ਲੈਣਾ ਹੈ?
ਪਹਿਲਾਂ ਐਂ ਦੱਸ ਦੇ ਮੈਂ ਸਮਾਨ
ਬੰਗਾ ਇਹਨੂੰ ਪਾਉਣਾ ਚਾਹੀਦਾ, ਹੱਲਿਆ ਵੀ ਨਹੀਂ ਜਾਂਦਾ ਨਾ ਓਏ।
ਚਾਰ ਦੇ ਮੈਂ।